ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਦੇ ਉੱਤੇ। ਹੋਰ ਸਾਰਿਆਂ ਦਾ ਕੀ ਹਾਲ ਚਾਲ ਹੈ ਜੀ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਜੀ। ਸੂਟ ਤੁਸੀਂ ਦੇਖ ਰਹੇ ਹੋ ਬਹੁਤ ਹੀ ਸੋਹਣੇ। ਅੱਜ ਆਪਾਂ ਸੂਟ ਆਫਰ ਦੇ ਵਿੱਚ ਲੈ ਕੇ ਆਏ ਹਾਂ, ਬਹੁਤ ਹੀ ਵਧੀਆ ਆਫਰ ਦੇ ਵਿੱਚ, ਬਹੁਤ ਹੀ ਵਧੀਆ ਪ੍ਰਾਈਸਿਸ ਤੇ ਸੂਟ ਹੈ ਜੀ। Full heavy party wear suits ਤੁਸੀਂ ਦੇਖ ਸਕਦੇ ਹੈਗੇ, ਜੋਰਜਟ ਦੇ ਸੂਟਸ ਨੇ, ਨਾਲ ਦੁਪੱਟੇ ਔਰਗੈਂਜ਼ਾ ਦੇ, ਫੁੱਲ heavy collection ਹੈਗੀ ਹੈ, ਬਹੁਤ ਸੋਹਣੀ। ਉੱਪਰ ਤੁਸੀਂ ਦੇਖ ਸਕਦੇ ਹੈਗੇ ਹੋ, ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ, ਆਰੀ ਵਰਕ ਕੀਤਾ ਹੋਇਆ, ਥ੍ਰੈਡ ਵਰਕ ਕੀਤਾ ਹੈ ਐਂਡ ਹੈਂਡ ਵਰਕ the we touch ਦਿੱਤੀ ਹੋਈ ਹੈ ਵਿੱਚ। ਤਾਂ ਬਹੁਤ ਹੀ ਸੋਹਣੇ ਸੂਟ, ਬਹੁਤ ਹੀ ਸੋਹਣੇ ਕਲਰਸ, ਜੋਰਜਟ ਦਾ ਇਹ ਫੈਬਰਿਕ ਰਹਿਣ ਵਾਲਾ ਹੈਗਾ। ਇਹਨਾਂ ਸੂਟ ਤੇ ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਪੇਮੈਂਟ ਐਡਵਾਂਸ ਦੇ ਵਿੱਚ ਆਨਲਾਈਨ ਹੀ ਕਰਨੀ ਪਏਗੀ। ਹਾਂਜੀ, ਤੁਸੀਂ ਕਿਤੇ ਬੈਠ ਕੇ ਆਰਡਰ ਕਰ ਸਕਦੇ ਹੈਗੇ ਹੋ, ਕਿਸੇ ਵੀ ਪਿੰਡ ਸ਼ਹਿਰ ਦਾ ਸਹੀ ਪਿੰਨ ਕੋਡ ਦੇ ਕੇ ਸੂਟ ਤੁਹਾਡੇ ਤੱਕ ਪਹੁੰਚਾ ਦਿੱਤਾ ਜਾਏਗਾ ਜੀ। ਡਿਲੀਵਰੀ ਟਾਈਮ ਹੈਗਾ ਜੀ ਦਸ ਦਿਨ। ਅਗਰ ਤੁਸੀਂ ਆਰਡਰ ਤੇ ਰੈਡੀ ਕਰਵਾਉਂਦੇ ਹੋ ਤਾਂ ਉਹ ਡੇਜ਼ ਜ਼ਿਆਦਾ ਹੁੰਦੇ ਨੇ। ਇਹ ਵਾਲੇ ਸੂਟਸ 'ਚ ਤੁਸੀਂ ਕੋਈ ਵੀ ਕਲਰ ਰੈਡੀ ਕਰਵਾ ਸਕਦੇ ਹੈਗੇ ਹੋ, ਕਸਟਮਾਈਜ਼ ਕਰਵਾ ਸਕਦੇ ਹੋ, ਕੋਈ ਵੀ ਵੀ ਕਲਰ ਤੁਸੀਂ ਆਪਣੀ ਇੱਛਾ ਅਨੁਸਾਰ ਵੀ ਰੈਡੀ ਕਰਵਾ ਸਕਦੇ ਹੈਗੇ ਹੋ। ਜੋ ਤੁਸੀਂ ਦੇਖ ਰਹੇ ਹੈਗੇ ਹੋ, ਇਹ ਰੈਡੀ ਹੈਗੇ ਆ, ਆਪਣੇ ਕੋਲ single Singh single single pieces available ਨੇ। ਬਹੁਤ ਹੀ ਘੱਟ ਪ੍ਰਾਈਸਿਸ ਤੇ ਆਪਾਂ ਤੁਹਾਨੂੰ ਦੇ ਰਹੇ ਨੇ। ਜੋਰਜਟ ਦੇ ਫੈਬਰਿਕ ਤੇ ਆਏਗਾ ਜੀ, ਬਹੁਤ ਹੀ ਪਿਆਰੀ ਜੀ ਕਲੈਕਸ਼ਨ ਹੈਗੀ ਹੈ। ਪ੍ਰਾਈਜ਼ ਇਹਨਾਂ ਦਾ ਦੋ ਹਜ਼ਾਰ ਹੈ ਜੀ। ਤਾਂ ਬਹੁਤ ਹੀ ਸੋਹਣੇ ਸੂਟ ਦੋ ਹਜ਼ਾਰ ਦੇ ਅੰਡਰ ਅੰਡਰ, ਬਹੁਤ ਹੀ ਪਿਆਰੇ ਕਲਰਸ ਆਪਸ਼ਨਸ ਤੁਹਾਨੂੰ ਇਸ ਵਿੱਚ ਕਾਫੀ ਮਿਲ ਜਾਣਗੀਆਂ। ਬਹੁਤ ਹੀ ਸੋਹਣੇ ਕਲਰਸ ਐਂਡ ਵਰਕ ਬਹੁਤ ਜ਼ਿਆਦਾ ਕਲੀਅਰ ਹੈ, ਨੀਟ ਐਂਡ ਕਲੀਅਰ ਕੀਤਾ ਹੋਇਆ ਦੇਖ ਸਕਦੇ ਹੈਗੇ ਹੋ। ਦੇਖੋ, ਬਹੁਤ ਹੀ ਸੋਹਣਾ। ਨੈਕਸਟ ਹੈਗੇ ਕਿ farka badi suits ਲੈ ਕੇ ਆਏ ਆ, ਫੁੱਲ heavy collection ਹੈਗੀ ਹੈ, ਬਹੁਤ ਹੀ ਪਿਆਰੇ ਜੇ ਸੂਟ ਹੈਗੇ ਆ। ਚਿਨੋਨ ਦਾ ਦੁਪੱਟਾ ਹੈਗਾ, ਸਿਲਕ ਦੀ ਇਹ ਸ਼ਰਟ ਰਹੇਗੀ, ਟੈਬੀ ਦੀ ਇਹ ਇਹਦੇ ਨਾਲ ਬਾਟਮ ਹੈ ਐਂਡ ਪਿਓਰ ਚਿਨੋਨ the dupatta, full heavy farka badi work sleeves ਤੇ ਵੀ ਐਂਡ ਬਾਟਮ ਤੇ ਵੀ, ਸੂਟ ਤੇ ਵੀ ਐਂਡ ਫੋਰ ਸਾਈਡ ਲੇਸ ਵੀ ਲੱਗੀ ਆਏਗੀ। ਬਹੁਤ ਹੀ ਪਿਆਰੇ ਕਲਰ ਅਵੇਲੇਬਲ ਨੇ ਇਸ ਦੇ ਵਿੱਚ। ਪ੍ਰਾਈਸ ਵੀ ਇਸ ਦਾ ਬਹੁਤ ਘੱਟ ਹੈਗਾ, I think ਇਸ ਦਾ ਪ੍ਰਾਈਸ ਤਿੰਨ ਹਜ਼ਾਰ ਹੈ ਜੀ ਸਿਰਫ, ਜਿਹੜੇ ਕਿ ਆਪਾਂ ਲਾਸਟ ਵਿੰਟਰ ਪੰਜ ਹਜ਼ਾਰ ਪੰਜ ਹਜ਼ਾਰ ਤੱਕ ਸੇਲ ਕੀਤੇ ਸੀਗੇ। ਸੋ ਇਹ ਵਾਲੇ ਸੂਟ ਵੀ ਨੈਚੁਰਲ ਕਰੇਪ ਦੇ ਸੂਟ ਹੈ, ਫੁੱਲ ਹੈਵੀ ਹੈ, ਦੇਖ ਸਕਦੇ ਹੋ ਤੁਸੀਂ, ਫੁੱਲ ਹੈਵੀ ਵਰਕ ਕੀਤਾ ਹੋਇਆ, ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਕੰਬੀਨੇਸ਼ਨ ਹੈ। ਜਿਸਨੇ ਵੀ ਲੈਣੀ ਹੋਈ ਜਾਂ ਕਿਸੇ ਹੋਰ ਵੀ ਕਲਰ ਤੇ ਰੈਡੀ ਕਰਵਾਉਣੇ ਹੋਣ, ਤੁਸੀਂ ਕਰਵਾ ਸਕਦੇ ਹੈਗੇ ਹੋ। ਕਲਰਸ ਕਾਫੀ ਅੱਛੇ ਇਸ ਵਿੱਚ, ਬਿਲਕੁਲ ਸਰਦਾਰੀ ਜੀ ਕਲੈਕਸ਼ਨ ਹੈ ਐਂਡ ਪਾਰਟੀ ਵੇਅਰ ਕਲੈਕਸ਼ਨ ਹੈ। ਦੇਖੋ ਕਿੰਨਾ ਪਿਆਰਾ ਕਲਰ, ਫੁੱਲ ਹੈਵੀ ਦੁਪੱਟਾ ਦੇਖੋ ਕਿੰਨਾ ਜ਼ਿਆਦਾ ਹੈਵੀ ਹੈ। ਕਲਰਸ ਇਸ ਵਿੱਚ ਦੇਖੋ ਬਹੁਤ ਹੀ ਪਿਆਰੇ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ, ਜਲਦੀ ਤੋਂ ਜਲਦੀ ਕਰ ਸਕਦੇ ਹੈਗੇ ਹੋ, ਤਾਂ ਜੋ ਤੁਸੀਂ ਵੀ ਪਾਰਟੀ ਵੇਅਰ ਕਲੈਕਸ਼ਨ ਲੈ ਸਕੋ ਤੇ ਵਿੰਟਰ ਦੇ ਵਿੱਚ ਯੂਜ਼ ਕਰ ਸਕੋ। ਬਹੁਤ ਹੀ ਪਿਆਰੇ ਕਲਰਸ ਨੇ। ਨੰਬਰ ਸਕਰੀਨ ਤੇ ਮੈਂਸ਼ਨ ਆਰਡਰ ਕਰਨ ਲਈ। Thank you.